Bhagwant Mann ਕਹਿੰਦਾ ਵੀ ਸਾਨੂੰ ਕਿਸਾਨਾਂ ਦੀ ਲੋੜ ਨਹੀਂ, ਮਜ਼ਦੂਰਾਂ ਦੀ ਲੋੜ ਨਹੀਂ, ਸਾਨੂੰ ਆਮ ਦੁਕਾਨਦਾਰ ਦੀ ਲੋੜ ਨਹੀਂ ਹੈਗੇ, ਰੇਹੜੀ ਫੜੀ ਦੀ ਲੋੜ ਨਹੀਂ। ਉਹ ਕਹਿੰਦਾ ਵੱਡੇ ਕਾਰਪੋਰੇਟ ਘਰਾਣੇ, ਅਮਿਤ ਸ਼ਾਹ ਤੇ ਮੋਦੀ ਜੀ ਦੀ ਲੋੜ ਹੈਗੀ ਆ, ਬਾਕੀ ਕਿਸੇ ਦੀ ਲੋੜ ਨਹੀਂ ਹੈਗੀ। ਤਾਂ ਲੋੜ ਤਾਂ ਤੁਹਾਨੂੰ ਸਾਰਿਆਂ ਦੀ ਪੈਣੀ। ਇਸ ਕਰਕੇ ਸਾਡੇ ਤੋਂ ਲੋਕ ਨਹੀਂ ਤੰਗ ਹੈਗੇ, ਤੁਹਾਡੇ ਤੋਂ ਤੰਗ ਹੈਗੇ। Aman Arora ਜੀ, ਤੁਹਾਨੂੰ ਐ ਉਂਗਲ ਖੜੀ ਕਰਕੇ ਜਿਵੇਂ ਤੁਸੀਂ ਕਹਿੰਦੇ ਹੋ, ਇਹ ਪੰਜਾਬੀ ਆ। ਜੇ ਤੁਸੀਂ ਸਾਨੂੰ ਚੰਡੀਗੜ੍ਹ ਜਾਣ ਤੋਂ ਰੋਕੋਗੇ, ਮੋਦੀ ਸਾਨੂੰ ਦਿੱਲੀ ਜਾਣ ਤੋਂ ਰੋਕੂਗਾ, ਤੇ ਪੰਜਾਬ ਵਾਲਿਆਂ ਵੀ ਫੈਸਲਾ ਕਰਨਾ ਵੀ ਤੁਹਾਨੂੰ ਪਿੰਡਾਂ ਚ ਆਉਣ ਦੇਣਾ ਕਿ ਨਹੀਂ ਆਉਣ। ਇਹ ਫੈਸਲਾ ਹੋਊਗਾ। ਇਹ ਪੰਜਾਬ ਵਾਲੇ ਨੇ, ਜਿਵੇਂ ਤੁਸੀਂ ਦਿੱਲੀ ਦੇ ਹੱਕ 'ਚ ਭੁਗਤੇ ਜੇ, ਇਹ ਵੱਖਰੀ ਗੱਲ। Aman Arora ਜੀ ਜਾਂ Bhagwant Mann ਜੀ ਜਾਂ ਕੇਜਰੀਵਾਲ ਨੂੰ ਲੋਕਾਂ ਨੇ ਨਾਗਪੁਰ ਜਾਂਦਿਆਂ ਨਹੀਂ ਦੇਖਿਆ ਹੈਗਾ। ਹਾਂ, ਉਵੇਂ ਵੱਖਰੀ ਗੱਲ ਹੈ ਵੀ ਤੁਸੀਂ ਖਾਕੀ ਪੈਂਟ ਪਾ ਲਈ ਆ, ਤੁਸੀਂ ਅੱਜ ਭਗਵੇ ਰੰਗ ਵਿੱਚ ਰੰਗੇ ਗਏ ਹੋ, ਮੋਦੀ ਦੀ ਬੋਲੀ ਬੋਲ ਰਹੇ ਜੇ। ਇਹ ਗੱਲ ਦਾ ਜਵਾਬ ਆਉਣ ਵਾਲੇ ਸਮੇਂ 'ਚ ਪੰਜਾਬ ਤੁਹਾਨੂੰ ਦਊਗਾ। ਔਰ ਮੈਂ ਲੋਕਾਂ ਦਾ ਧੰਨਵਾਦ ਕਰਦਾ, ਆਉਣ ਵਾਲੇ ਸਮੇਂ ਵਿੱਚ ਦੋਵੇਂ ਫੋਰਮ ਆਪ ਦੀ ਮੀਟਿੰਗਾਂ ਕਰਨਗੇ ਤੇ ਅਗਲੀ ਆਰ ਪਾਰ ਦੀ ਲੜਾਈ ਆਪਾਂ ਲੈ ਕੇ ਆਵਾਂਗੇ। ਅਸੀਂ ਲੋਕਾਂ ਨੂੰ ਕਹਿੰਦੇ ਪਿੰਡਾਂ 'ਚ ਤਿਆਰੀ ਕਰੋ, ਵਾਢੀ ਦਾ ਸੀਜ਼ਨ ਆ, ਫੰਡ ਵਗੈਰਾ ਇਕੱਠੇ ਕਰੋ। ਔਰ ਜਿਹੜਾ MLA ਆ ਲਾਡੀ ਢੌਂਸ, ਜੋ ਕੁਝ ਇਹਨੇ ਗੁੰਡਾਗਰਦੀ ਕੀਤੀ, ਉਹਨੂੰ ਸਾਫ਼ ਕਹਿਣਾ ਚਾਹੁੰਦੇ, ਤੈਨੂੰ ਮੂੰਹ ਤੋੜ ਕੇ ਜਵਾਬ ਦਾਂਗੇ, ਤੇਰੇ ਬਾਰ ਮੂਹਰੇ ਦਾਂਗੇ।
ਲਾਡੀ
ਕਰ ਲਈ ਜਿਹਨੇ ਗੁੰਡੇ ਇਕੱਠੇ ਕਰਨੇ ਆ। ਔਰ ਜੇ ਪੰਜਾਬ ਸਰਕਾਰ ਸਹੀ ਹੋਊਗੀ ਤੇ ਇਹੋ ਜਿਹੇ MLA ਜਿਹਦੀ ਗੁੰਡਾ ਟਾਈਪ ਮਾਨਸਿਕਤਾ, ਉਹਨੂੰ ਨੱਥ ਪਾਊਗੀ, ਨਹੀਂ ਤਾਂ ਪੰਜਾਬ ਦੇ ਲੋਕ ਇਹੋ ਜਿਹੇ MLA ਨੂੰ ਨੱਥ ਪਾਉਣਾ ਜਾਣਦੇ। ਅਸੀਂ ਪਹਿਲੋਂ ਵੀ 200 ਲੋਪੋਕੇ ਨੂੰ ਪਾਈ ਆ, ਬੜੇ ਬੜੇ MLA ਵਿਗੜੇ ਸੀ, ਸਿੱਧੇ ਕੀਤੇ ਆ, ਤੇ ਇਹਨਾਂ ਨੂੰ ਵੀ ਸਿੱਧੇ ਕਰ ਲਏ। ਕਹਿੰਦੇ ਯੁੱਧ ਨਸ਼ਿਆਂ ਵਿਰੁੱਧ ਆ। ਮੈਂ ਤਾਂ ਉਦੋਂ ਵੀ ਕਿਹਾ ਸੀ Bhagwant Mann ਜੀ, ਪਹਿਲੋਂ ਚੱਲੀਏ ਪਟਿਆਲੇ, ਉੱਥੇ ਵੇਖੀਏ ਵੀ ਮੋਬਾਈਲ ਕਿੰਨੇ ਆ ਤੇ ਅੰਦਰ ਟੀਕੇ ਕਿੰਨੇ ਲੱਗਦੇ ਹੈਗੇ, ਫਿਰ ਬਾਹਰ ਗੱਲ ਕਰ ਲਾਂਗੇ। ਮੈਂ ਤਾਂ ਚਲੋ ਕੋਈ ਨਹੀਂ, ਇਹ ਸਾਨੂੰ ਗਲਤ ਕਹਿ ਸਕਦੇ, ਮੀਡੀਆ ਨੂੰ ਨਾਲ ਲੈਣ ਆ। ਈਟੀਓ ਸਾਹਿਬ ਆ ਜਾਣ, ਈਟੀਓ ਸਾਹਿਬ ਦਾ ਹਲਕਾ ਨਾ, ਇਹਨਾਂ ਦੇ ਪਿੰਡਾਂ ਚੱਲ ਜਾਣੇ, ਜਾ ਕੇ ਦੇਖ ਲੈਣੇ ਜੇ ਨਸ਼ਾ ਬੰਦ ਹੋਇਆ ਕੋਈ ਵੀ, ਜਾਂ ਸਾਡੇ ਧਾਰੀਵਾਲ ਸਾਹਿਬ ਮੰਤਰੀ ਉਹਨਾਂ ਦੇ ਹਲਕੇ ਚੱਲ ਜਾਣੇ। ਇਹ ਢੋਂਗ ਰਚਿਆ ਜਾ ਰਿਹਾ, ਕੋਈ ਗ੍ਰਾਮਾਂ ਵਾਲਿਆਂ ਨੂੰ ਫੜ ਕੇ ਨਸ਼ਾ ਬੰਦ ਥੋੜਾ ਹੁੰਦਾ। ਤੁਸੀਂ ਤਾਂ ਜਿਨ੍ਹਾਂ ਨੂੰ ਨਸ਼ਿਆਂ ਦੇ ਸੁਦਾਗਰ ਕਹਿੰਦੇ, ਉਹਨਾਂ ਕੋਲ ਮਾਫੀਆ ਮੰਗ ਕੇ ਜਾਨ ਛਡਾਈ ਤੁਸੀਂ, ਹੁਣ ਉਹਨਾਂ ਦਾ ਨਾਂ ਤੱਕ ਨਹੀਂ ਜੇ ਲੈਂਦੇ। ਉਹ ਨਸ਼ਾ ਤਸਕਰ ਫੜੋ ਜਿਹੜੇ ਤੁਸੀਂ ਆਂਦੇ ਫੜਦੇ ਆ, ਆਮ ਗ੍ਰਾਮਾਂ ਵਾਲੇ ਪੀੜਤ ਮੁੰਡੇ ਫੜ ਕੇ ਕੋਈ ਵੀ ਨਸ਼ਾ ਬੰਦ ਨਹੀਂ ਹੋਣਾ ਹੈ।
ਹਾਂਜੀ, PC ਹੋਣ ਜਾ ਰਹੀ ਹੈ ਜੀ ਜੰਡਿਆਲਾ ਗੁਰੂ।
ਹਾਂਜੀ, ਮੈਂ ਪ੍ਰੈਸ ਦਾ ਧੰਨਵਾਦ ਕਰਦਾ ਵਾਂ, ਜਿਹੜਾ ਪੂਰੇ ਮੋਰਚੇ ਦੌਰਾਨ ਜਿਹੜਾ ਦਿੱਲੀ ਅੰਦੋਲਨ 2 ਚੱਲਿਆ, ਜਿਹੜਾ ਪੰਜਾਬ ਸਰਕਾਰ ਨੇ ਤਸ਼ੱਦਦ ਕੀਤਾ ਉਸ ਸਮੇਂ ਦੌਰਾਨ, ਤੇ ਅੱਜ ਵੀ ਜਿੰਨੀ ਪੰਜਾਬ ਸਰਕਾਰ ਨੇ ਦਹਿਸ਼ਤ ਪਾਈ ਸੀਗੀ 19 ਨੂੰ, 20 ਮਾਰਚ ਨੂੰ ਵੀ ਵੱਡੇ ਪੱਧਰ ਤੇ ਪੰਜਾਬ ਪੱਧਰ ਤੇ ਡੀਸੀਆਂ ਤੇ ਤੇ ਹੋਰਨਾਂ ਥਾਵਾਂ ਤੇ ਧਰਨੇ ਲੱਗੇ ਗਏ। ਇਹਦੋਂ ਬਾਅਦ 28 ਦਾ ਪ੍ਰੋਗਰਾਮ ਵੀ ਹੋਇਆ ਔਰ ਅੱਜ ਜਿਹੜਾ ਦੋਵਾਂ ਫੋਰਮਾਂ ਵੱਲੋਂ, ਕੇਐਮਐਮ ਅਤੇ ਐਸਕੇਐਮ ਨਾਨ ਪੋਲੀਟੀਕਲ ਵੱਲੋਂ ਪੂਰੇ ਪੰਜਾਬ ਦੇ ਅੰਦਰ 12 ਤੋਂ 4 ਵਜੇ ਤੱਕ ਮੰਤਰੀਆਂ, ਵਿਧਾਇਕਾਂ ਅਤੇ ਸੰਗਰੂਰ ਦੇ ਵਿੱਚ ਜਿਹੜੀ ਮੁੱਖ ਮੰਤਰੀ ਦੀ ਰਿਹਾਇਸ਼ ਸੀ ਉਹਦੇ ਘਰਾਂ ਅੱਗੇ। ਸਭ ਤੋਂ ਵੱਡੀ ਗੱਲ ਹੈ, ਲੋਕਾਂ ਦੇ ਧੰਨਵਾਦੀਆਂ, ਬਹੁਤ ਵੱਡੇ ਪੱਧਰ ਤੇ ਲੋਕ ਜਿਹੜੇ ਅੱਜ ਨੇ ਕਿਸਾਨ, ਮਜ਼ਦੂਰ, ਨੌਜਵਾਨ, ਮਾਤਾਵਾਂ, ਭੈਣਾਂ ਅੱਜ ਦੇ ਧਰਨਿਆਂ ਵਿੱਚ ਪਹੁੰਚੇ ਆ। ਸੋ ਇਹ ਜੋ ਤਸ਼ੱਦਦ Bhagwant Mann ਦੀ ਸਰਕਾਰ ਨੇ ਮੋਦੀ ਸਰਕਾਰ ਦੀ ਸ਼ਹਿ ਤੇ ਰਲ ਕੇ ਖਨੌਰੀ ਅਤੇ ਸ਼ੰਭੂ ਤੇ ਕੀਤਾ ਵਾ, ਉਹਦੇ ਵਿਰੋਧ ਦੇ ਵਿੱਚ ਅੱਜ ਵੱਡੇ ਪੱਧਰ ਤੇ ਲੋਕ ਬਾਹਰ ਨਿਕਲ ਕੇ ਆਏ ਆ। Aman Arora ਜੀ ਜੋ ਕੁਝ ਬੋਲ ਰਹੇ ਆ ਜਾਂ ਸਾਡੇ ਮੁੱਖ ਮੰਤਰੀ ਸਾਹਿਬ ਜੋ ਕੁਝ ਬੋਲ ਰਹੇ ਆ ਵੀ ਸਾਡੇ ਨਾਲ ਕਿਸਾਨਾਂ ਦਾ ਕਹਿੰਦੇ ਰੌਲਾ ਕੋਈ ਨਹੀਂ, ਇਹਨਾਂ ਦਾ ਕੇਂਦਰ ਨਾਲ ਮੰਗਾਂ ਹੈਗੀਆਂ ਵਾ। ਔਰ ਅਸੀਂ ਤਾਂ ਕਹਿੰਦਾ ਚੁੱਪ ਕਰਕੇ ਕਿਹਾ ਵੀ ਬੱਸਾਂ 'ਚ ਬਹਿ ਜਾਓ, ਇੱਕ ਨਿਊਜ਼ ਚੈਨਲ 'ਚ ਬੋਲ ਰਹੇ ਸੀ। ਆ ਚੰਗਾ ਹੁੰਦਾ ਤੁਹਾਡਾ ਐਸਐਚਓ ਸ਼ੰਭੂ ਹਰਪ੍ਰੀਤ ਸਿੰਘ ਜਾ ਕੇ ਕਿਸਾਨ ਆਗੂ ਬਰਹਮਕੇ ਦੇ ਉੱਤੇ 25 ਬੰਦੇ ਲੈ ਕੇ ਡਾਂਗਾ ਵਰ੍ਹਾਉਂਦਾ 20 ਨੂੰ, ਤੁਹਾਨੂੰ ਨਜ਼ਰ ਨਹੀਂ ਆਉਂਦੀਆਂ? ਸਿੱਧੂਪੁਰ ਦਾ ਇੱਕ ਵਰਕਰ ਹਸਪਤਾਲ 'ਚ ਦਾਖਲ ਹੋਇਆ ਵਾ, ਤੁਸੀਂ ਮੀਡੀਆ ਨੂੰ ਅੰਦਰ ਜਾਣ ਹੀ ਨਹੀਂ ਦਿੱਤਾ। ਜੇ ਕੋਈ ਮੂਵੀ ਲੈ ਕੇ ਚਲਾ ਗਿਆ, ਡਾਂਗ ਫੇਰਨ ਲੱਗਿਆ, ਉਹਦੀ ਮੂਵੀ ਬੰਦ ਕਰਾਈ ਵੀ ਪਰਾਂ ਨੂੰ ਮੂੰਹ ਕਰ। ਇਹ ਸਾਰਾ ਮੀਡੀਆ ਨੇ ਨੋਟ ਕੀਤਾ, ਮੀਡੀਆ ਜਾਣ ਨਹੀਂ ਦਿੱਤਾ। ਜਿਵੇਂ ਤਸ਼ੱਦਦ ਕੀਤਾ ਤੁਸੀਂ ਔਰ ਜਿਵੇਂ ਉੱਥੇ ਨੁਕਸਾਨ ਕੀਤਾ ਵਾ ਹਰ ਤਰ੍ਹਾਂ ਦਾ, ਇਹ ਸਾਰੀ ਦੁਨੀਆ ਨੇ ਦੇਖਿਆ ਹੈਗਾ। ਔਰ ਮੈਂ ਦੇਖੋ ਅੱਜ ਤਾਈਂ ਅਸੀਂ ਸੁਣਦੇ ਆਏ ਸੀਗੇ, ਚੱਲ ਕਿਸੇ ਸਰਕਾਰ ਤੇ ਮਾਈਨਿੰਗ ਕਰਨ ਦਾ ਇਲਜ਼ਾਮ, ਗੁੰਡਾਗਰਦੀ ਕਰਨ ਦਾ ਇਲਜ਼ਾਮ, ਭ੍ਰਸ਼ਟਾਚਾਰ ਦਾ ਇਲਜ਼ਾਮ ਅਸੀਂ ਆਮ ਜਿਹੇ ਲੱਗਦੇ ਦੇਖੇ ਸੀਗੇ, ਐ ਨਹੀਂ ਕਿ ਵੀ ਨਹੀਂ ਲੱਗਦੇ, ਪਰ ਪਹਿਲੀ ਵਾਰ ਆਮ ਲੋਕ ਬੋਲ ਰਹੇ, ਆਮ ਲੋਕਾਂ ਦੇ ਮੂੰਹ 'ਚ ਆ ਵੀ ਟਰਾਲੀ ਚੋਰਾਂ ਦੀ ਸਰਕਾਰ। ਇਹ ਪਹਿਲਾ ਇਲਜ਼ਾਮ ਅਸੀਂ ਦੇਖਿਆ, ਇਹ ਐ ਨਹੀਂ ਸੀ ਲੋਕ ਬੋਲਦੇ ਹੁੰਦੇ। ਏਸੀ ਚੋਰਾਂ ਦੀ ਸਰਕਾਰ, ਟੈਂਟ ਚੋਰਾਂ ਦੀ ਸਰਕਾਰ, ਕੱਪੜੇ ਚੋਰਾਂ ਦੀ ਸਰਕਾਰ, ਇਹ ਨਵਾਂ ਤਖੱਲਸ ਆ ਗਿਆ। ਮੁੱਖ ਮੰਤਰੀ ਸਾਹਿਬ ਨੂੰ ਸੀਰੀਅਸ ਹੋਣਾ ਚਾਹੀਦਾ ਵੀ ਤੁਹਾਡੇ ਪ੍ਰਤੀ ਲੋਕ ਸੋਚ ਕੀ ਰਹੇ ਹੈਗੇ। ਔਰ ਮਨਦੀਪ ਸਿੰਘ ਸਿੱਧੂ ਜਿਹੜਾ ਪੰਜਾਬ ਉੱਥੇ ਦਾ DIG ਕਹਿੰਦਾ ਸੀ ਵੀ ਸਾਰਾ ਕੁਝ ਔਨ ਕੈਮਰਾ ਹੋ ਰਿਹਾ ਵਾ, ਤੇ ਫਿਰ ਜਿੰਨੀਆਂ ਚੋਰੀਆਂ ਹੋਈਆਂ ਫਿਰ ਤੁਹਾਡੇ ਕੈਮਰੇ 'ਚ ਹੋਣਗੀਆਂ। ਸੋ ਇਸ ਕਰਕੇ ਅੱਜ ਦਾ ਮੋਰਚਾ ਜਿਹਨੇ ਵੀ ਹਰ ਤਰ੍ਹਾਂ ਦੇ ਸਮਾਨ ਦੀ ਭਰਪਾਈ ਕਰ ਲਈ ਸੀਗਾ, ਔਰ ਅਸੀਂ ਕਰਾਵਾਂਗੇ Bhagwant Mann ਸਰਕਾਰ ਕੋਲ, ਅੱਜ ਸਿਰਫ ਚੇਤਾਵਨੀ ਦੇਣ ਆਏ ਸੀ, ਜਿੰਨਾ ਵੀ ਕਿਸਾਨਾਂ ਦਾ ਨੁਕਸਾਨ ਹੋਇਆ ਭਰਪਾਈ ਕਰਾਵਾਂਗੇ। ਇਹਨਾਂ ਕੋ ਕਰੋੜਾਂ ਦੇ ਵਿੱਚ ਹੈਗਾ, ਉਹਦੀ ਕੋਈ ਫਿਕਰ ਨਹੀਂ ਅਸੀਂ ਕਰ ਸਕਦੇ। ਇਹ ਤੋਂ ਅਗਾਂਹ ਜਿਹੜੇ ਕਹਿ ਰਹੇ ਵੀ ਸਾਡਾ ਲੈਣਾ ਦੇਣਾ ਨਹੀਂ, ਕਿਉਂ ਨਹੀਂ ਬਈ? ਜਿਹੜੇ ਪਰਸੈਪਸ਼ਨ ਬਣਾ ਰਹੇ ਆ ਵੀ ਜਿਹੜੇ ਬਾਰਡਰ ਬੰਦ ਹੋਏ ਸੀ, ਇਹਦੇ ਨਾਲ ਕਹਿੰਦੇ ਆ ਵੀ ਨੁਕਸਾਨ ਬੜਾ ਪੰਜਾਬ ਦਾ ਹੋ ਰਿਹਾ। ਤੇ ਤੁਸੀਂ 13 ਫਰਵਰੀ 2024 ਤੋਂ ਪਹਿਲਾਂ ਇਹ ਦੱਸੋ ਵੀ ਇੱਥੇ ਨਸ਼ਾ ਨਹੀਂ ਸੀ ਹੈਗਾ? 13 ਫਰਵਰੀ 2024 ਤੋਂ ਪਹਿਲਾਂ ਕੀ ਬੇਰੁਜ਼ਗਾਰੀ ਪੰਜਾਬ 'ਚ ਨਹੀਂ ਸੀ ਹੈਗੀ? 13 ਫਰਵਰੀ 2024 ਤੋਂ ਪਹਿਲਾਂ ਕਿਹੜੀ ਇੰਡਸਟਰੀ ਇੱਥੇ ਕੰਮ ਕਰਕੇ ਰਾਜੀ ਸੀ ਪੰਜਾਬ ਦੇ ਵਿੱਚ, ਜਿਹੜੀ ਅੱਜ ਭੱਜ ਰਹੀ ਆ? 13 ਫਰਵਰੀ 2024 ਤੋਂ ਪਹਿਲਾਂ ਇੱਥੇ ਮਹਿੰਗਾਈ ਨਹੀਂ ਸੀ ਹੈਗੀ? 13 ਫਰਵਰੀ 2024 ਤੋਂ ਪਹਿਲਾਂ ਕਿਸਾਨਾਂ ਦੇ ਹਾਲਾਤ ਮਾੜੇ ਨਹੀਂ ਸੀ ਹੈਗੇ? 13 ਫਰਵਰੀ 2024 ਤੋਂ ਪਹਿਲਾਂ ਮਜ਼ਦੂਰਾਂ ਦੇ ਹਾਲਾਤ ਮਾੜੇ ਨਹੀਂ ਸੀ ਹੈਗੇ? ਕੀ ਪੰਜਾਬ ਦੇ ਨੌਜਵਾਨ ਮੁੰਡੇ ਵਿਦੇਸ਼ਾਂ ਨੂੰ ਹਿਜਰਤ ਨਹੀਂ ਸੀ ਕਰ ਰਹੇ? ਸੋ ਸਰਕਾਰ ਝੂਠ ਬੋਲ ਰਹੀ ਆ ਵੀ ਲੋਕਾਂ ਨੇ ਰਾਹਤ ਮਹਿਸੂਸ ਕੀਤੀ ਆ। ਸਰਕਾਰ ਸਾਨੂੰ ਦੱਸੇ ਮਹਿੰਗਾਈ ਵਿੱਚ ਕਿੰਨਾ ਫਰਕ ਆ ਗਿਆ, ਕੀ ਫਾਇਦਾ ਹੋਇਆ, ਸਾਨੂੰ ਨਜ਼ਰ ਤੇ ਦਿਖਾਵੇ। ਇਸ ਕਰਕੇ ਤੁਸੀਂ ਵਾਅਦਾ ਕਰਕੇ ਆਏ ਸੀ 4 ਹਫ਼ਤਿਆਂ 'ਚ ਨਸ਼ਾ ਬੰਦ ਕਰਨਾ, ਤੁਸੀਂ ਵਾਅਦਾ ਕਰਕੇ ਆਏ ਸੀ ਬੇਰੁਜ਼ਗਾਰੀ ਦੂਰ ਕਰਨੀ ਆ, ਤੁਸੀਂ ਕਹਿੰਦੇ ਸੀ ਅਸੀਂ ਰੈਵਨਿਊ ਇੰਨਾ ਜਨਰੇਟ ਕਰਾਂਗੇ ਵੀ ਆਪਣੇ ਤੌਰ ਤੇ MSP ਦਾਂਗੇ। 6 ਫਸਲਾਂ ਬਾਰੇ ਤੁਸੀਂ ਮੰਨੇ ਵੀ, ਦਿੱਤੀ ਨਹੀਂ ਹੈਗੀ। 30,000 ਕਰੋੜ ਰੁਪਈਆ ਤੁਸੀਂ ਮਾਈਨਿੰਗ ਚੋਂ ਕਮਾਉਣਾ ਸੀ, ਕਿੱਥੇ ਕਮਾ ਲਿਆ, ਸਾਨੂੰ ਦੱਸੋ ਤਾਂ ਸਹੀ। ਆਬਕਾਰੀ ਤੇ ਤੁਹਾਡੀ ਨਵੀਂ ਪਾਲਿਸੀ ਆਉਣੀ ਸੀ, ਉਹ ਵੀ ਨਹੀਂ ਸਾਨੂੰ ਪਤਾ ਲੱਗ ਰਿਹਾ। ਤੋਂ ਅੱਜ ਵੀ ਪਿਛਲੇ ਵਾਰ ਝੋਨਾ ਮੰਡੀਆਂ 'ਚ ਰੁਲਿਆ ਹੋਇਆ ਪੰਜਾਬ ਸਰਕਾਰ ਦੀ ਨਾਕਾਮੀ ਕਰਕੇ, ਗੋਦਾਮਾਂ 'ਚੋਂ ਚੌਲ ਨਹੀਂ ਚੁੱਕੇ ਗਏ। ਹੁਣ ਵੀ ਮੈਂ ਕਹਿੰਦਾ ਦੱਸ ਦਿਓ, ਚੌਲ ਚੁੱਕ ਲਏ ਕੇਂਦਰ ਨੇ। ਗਾਂਹ ਹੁਣ ਕਣਕ ਦਾ ਸੀਜ਼ਨ ਆ ਗਿਆ, ਗਾਂਹ ਜਿੰਨੀਆਂ ਅੱਜ ਅਸੀਂ ਬਿਜਲੀ ਮੰਤਰੀ ਦੇ ਬਾਹਰ ਮੂਹਰੇ ਆ, ਤਾਰਾਂ ਤੁਸੀਂ ਆਪ ਜਾ ਕੇ ਦੇਖ ਲਓ ਵੀ ਕਿੰਨੀਆਂ ਕੁ ਚੰਗੀਆਂ। ਇਹਨਾਂ ਸ਼ਾਰਟ ਸਰਕਟ ਨਾਲ ਹਜ਼ਾਰਾਂ ਏਕੜ ਕਿਸਾਨਾਂ ਦੀ ਫਸਲ ਸੜਨੀ ਆ, ਸਰਕਾਰ ਨੇ ਕੋਈ ਪ੍ਰਬੰਧ ਨਹੀਂ ਕਰਨਾ। ਜਿਹੜੇ ਉਹ ਸੈਟਲਾਈਟ ਜਿਹੜੇ ਸਾਡੇ ਪਰਾਲੀ ਸੜਦੇ ਦੇਖਦੇ ਆ, ਉਹਨਾਂ ਨੂੰ ਕਣਕ ਸੜਦੀ ਨਜ਼ਰ ਨਹੀਂ ਆਉਣੀ ਹੈਗੀ। ਤਾਂ ਅਸੀਂ ਕਹਿੰਦੇ ਹੁਣ ਤੋਂ ਪ੍ਰਬੰਧ ਕਰੋ। ਤੁਸੀਂ ਦੱਸੋ ਵੀ Bhagwant Mann ਦੀ ਸਰਕਾਰ ਕਿਹੜੇ ਕਿਸਾਨ ਨੂੰ ਢੇਰੀ ਦਾ ਜੇ ਫਾਰਮ ਦਿੰਦੇ ਹੈਗੇ? ਹੁਣ ਫਿਰ ਸਾਡੀ ਕਣਕ ਦੀ ਆ ਗਈ ਤਲਾਈ ਤੇ ਹੁਣ ਆੜਤੀਆਂ ਦਾ ਮਸਲਾ ਕਮਿਸ਼ਨ ਦਾ ਕੱਢ ਕੇ ਲਾਏ ਵੀ ਸੈਂਟਰ ਨਾਲ ਚੱਕ ਰਹੇ। ਇਹ ਸਾਡੇ ਸੀਜ਼ਨ 'ਚ ਕਿਉਂ ਮਸਲੇ ਹੁੰਦੇ ਆ? ਤੇ ਅਸੀਂ ਕਹਿੰਦੇ Aman Arora ਜੀ, ਅਸੀਂ ਨਹੀਂ ਲੋਕਾਂ ਨੂੰ ਤੰਗ ਕਰਦੇ, ਤੁਸੀਂ ਲੋਕਾਂ ਨੂੰ ਤੰਗ ਕਰ ਰਹੇ ਜੇ। ਤੇ ਤੁਸੀਂ ਲੋਕਾਂ ਨੂੰ ਤੰਗ ਕਰਨ ਵਾਸਤੇ ਜਿਹੜਾ ਨਵਾਂ ਆ ਜਿਹੜਾ ਪ੍ਰਦੂਸ਼ਣ ਦਾ ਐਕਟ ਸੀਗਾ, Water Prevention and Control and Pollution Assessment Act 2024 ਵਿੱਚ ਸੋਧ ਕੀਤੀ ਆ, ਜਿਹਦੇ ਵਿੱਚ ਜਿਹੜੇ ਸਾਡੇ ਕੁਦਰਤੀ ਸਰੋਤ ਸੀ, ਜਿਹੜਾ ਉਹਨਾਂ ਦੇ ਵਿੱਚ ਜ਼ਹਿਰ ਘੋਲਦਾ ਸੀ, ਉਹਨਾਂ ਨੂੰ 1 ਸਾਲ ਤੋਂ ਲੈ ਕੇ 6 ਸਾਲ ਦੀ ਸਜ਼ਾ ਹੋਣੀ ਸੀਗੀ। ਹੁਣ ਤੁਸੀਂ ਉਹ ਖਤਮ ਕਰਤਾ ਕੇਂਦਰ ਦੇ ਕਹੇ ਤੇ। ਔਰ ਹੁਣ ਤੁਸੀਂ 15,000 ਤੋਂ, ਸੌਰੀ, 15,000 ਤੋਂ 15 ਲੱਖ ਦਾ ਜੁਰਮਾਨਾ ਲੈ ਆਏ। ਔਰ ਪੰਜਾਬ ਕੈਂਸਰ ਨਾਲ ਮਰ ਰਿਹਾ, ਸਾਰੇ ਪੰਜਾਬੀ ਕੈਂਸਰ ਨਾਲ ਪੀੜਤ ਨੇ ਔਰ ਇੱਕ ਹੋਰ ਬਿਮਾਰੀਆਂ ਨੇ। ਤੁਸੀਂ ਤਾਂ ਹੱਕ 'ਚ ਭੁਗਤ ਰਹੇ ਹੋ। ਤੁਸੀਂ Bhagwant Mann ਕਹਿੰਦਾ ਵੀ ਸਾਨੂੰ ਕਿਸਾਨਾਂ ਦੀ ਲੋੜ ਨਹੀਂ, ਮਜ਼ਦੂਰਾਂ ਦੀ ਲੋੜ ਨਹੀਂ, ਸਾਨੂੰ ਆਮ ਦੁਕਾਨਦਾਰ ਦੀ ਲੋੜ ਨਹੀਂ ਹੈਗੇ, ਰੇਹੜੀ ਫੜੀ ਦੀ ਲੋੜ ਨਹੀਂ। ਉਹ ਕਹਿੰਦਾ ਵੱਡੇ ਕਾਰਪੋਰੇਟ ਘਰਾਣੇ, ਅਮਿਤ ਸ਼ਾਹ ਤੇ ਮੋਦੀ ਜੀ ਦੀ ਲੋੜ ਹੈਗੀ ਆ, ਬਾਕੀ ਕਿਸੇ ਦੀ ਲੋੜ ਨਹੀਂ ਹੈਗੀ। ਤਾਂ ਲੋੜ ਤਾਂ ਤੁਹਾਨੂੰ ਸਾਰਿਆਂ ਦੀ ਪੈਣੀ। ਇਸ ਕਰਕੇ ਸਾਡੇ ਤੋਂ ਲੋਕ ਨਹੀਂ ਤੰਗ ਹੈਗੇ, ਤੁਹਾਡੇ ਤੋਂ ਤੰਗ ਹੈਗੇ। Aman Arora ਜੀ, ਤੁਹਾਨੂੰ ਐ ਉਂਗਲ ਖੜੀ ਕਰਕੇ ਜਿਵੇਂ ਤੁਸੀਂ ਕਹਿੰਦੇ ਹੋ ਇਹ ਪੰਜਾਬੀ ਆ। ਜੇ ਤੁਸੀਂ ਸਾਨੂੰ ਚੰਡੀਗੜ੍ਹ ਜਾਣ ਤੋਂ ਰੋਕੋਗੇ, ਮੋਦੀ ਸਾਨੂੰ ਦਿੱਲੀ ਜਾਣ ਤੋਂ ਰੋਕੂਗਾ, ਤੇ ਪੰਜਾਬ ਵਾਲਿਆਂ ਵੀ ਫੈਸਲਾ ਕਰਨਾ ਵੀ ਤੁਹਾਨੂੰ ਪਿੰਡਾਂ 'ਚ ਆਉਣ ਦੇਣਾ ਕਿ ਨਹੀਂ ਆਉਣ। ਇਹ ਫੈਸਲਾ ਹੋਊਗਾ। ਇਹ ਪੰਜਾਬ ਵਾਲੇ ਨੇ, ਜਿਵੇਂ ਤੁਸੀਂ ਦਿੱਲੀ ਦੇ ਹੱਕ 'ਚ ਭੁਗਤੇ ਜੇ, ਇਹ ਵੱਖਰੀ ਗੱਲ Aman Arora ਜੀ ਜਾਂ Bhagwant Mann ਜੀ ਜਾਂ ਕੇਜਰੀਵਾਲ ਨੂੰ ਲੋਕਾਂ ਨੇ ਨਾਗਪੁਰ ਜਾਂਦਿਆਂ ਨਹੀਂ ਦੇਖਿਆ ਹੈਗਾ। ਹਾਂ, ਉਵੇਂ ਵੱਖਰੀ ਗੱਲ ਹੈ ਵੀ ਤੁਸੀਂ ਖਾਕੀ ਪੈਂਟ ਪਾ ਲਈ ਆ, ਤੁਸੀਂ ਅੱਜ ਭਗਵੇ ਰੰਗ ਵਿੱਚ ਰੰਗੇ ਗਏ ਹੋ, ਮੋਦੀ ਦੀ ਬੋਲੀ ਬੋਲ ਰਹੇ ਜੇ। ਇਹ ਗੱਲ ਦਾ ਜਵਾਬ ਆਉਣ ਵਾਲੇ ਸਮੇਂ 'ਚ ਪੰਜਾਬ ਤੁਹਾਨੂੰ ਦਊਗਾ। ਔਰ ਮੈਂ ਲੋਕਾਂ ਦਾ ਧੰਨਵਾਦ ਕਰਦਾ, ਆਉਣ ਵਾਲੇ ਸਮੇਂ ਵਿੱਚ ਦੋਵੇਂ ਫੋਰਮ ਆਪ ਦੀ ਮੀਟਿੰਗਾਂ ਕਰਨਗੇ ਤੇ ਅਗਲੀ ਆਰ ਪਾਰ ਦੀ ਲੜਾਈ ਆਪਾਂ ਲੈ ਕੇ ਆਵਾਂਗੇ। ਅਸੀਂ ਲੋਕਾਂ ਨੂੰ ਕਹਿੰਦੇ ਪਿੰਡਾਂ 'ਚ ਤਿਆਰੀ ਕਰੋ, ਵਾਢੀ ਦਾ ਸੀਜ਼ਨ ਆ, ਫੰਡ ਵਗੈਰਾ ਇਕੱਠੇ ਕਰੋ। ਔਰ ਜਿਹੜਾ MLA ਆ ਲਾਡੀ ਟੌਂਸ, ਜੋ ਕੁਝ ਇਹਨੇ ਗੁੰਡਾਗਰਦੀ ਕੀਤੀ, ਉਹਨੂੰ ਸਾਫ਼ ਕਹਿਣਾ ਚਾਹੁੰਦੇ, ਤੈਨੂੰ ਮੂੰਹ ਤੋੜ ਕੇ ਜਵਾਬ ਦਾਂਗੇ, ਤੇਰੇ ਬਾਰ ਮੂਹਰੇ ਦਾਂਗੇ, ਕਰ ਲਈ ਜਿਹਨੇ ਗੁੰਡੇ ਇਕੱਠੇ ਕਰਨੇ ਆ।
ਲਾਡੀ ਟੋਂਸ,
ਔਰ ਜੇ ਪੰਜਾਬ ਸਰਕਾਰ ਸਹੀ ਹੋਊਗੀ ਤੇ ਇਹੋ ਜਿਹੇ MLA ਜਿਹਦੀ ਗੁੰਡਾ ਟਾਈਪ ਮਾਨਸਿਕਤਾ ਉਹਨੂੰ ਨੱਥ ਪਾਊਗੀ, ਨਹੀਂ ਤਾਂ ਪੰਜਾਬ ਦੇ ਲੋਕ ਇਹੋ ਜਿਹੇ MLA ਨੂੰ ਨੱਥ ਪਾਉਣਾ ਜਾਣਦੇ। ਅਸੀਂ ਪਹਿਲੋਂ ਵੀ ਲਖਬੀਰ ਸਿੰਘ ਲੋਪੋਕੇ ਨੂੰ ਪਾਈ ਆ, ਬੜੇ ਬੜੇ MLA ਵਿਗੜੇ ਸੀ, ਸਿੱਧੇ ਕੀਤੇ ਆ, ਤੇ ਇਹਨਾਂ ਨੂੰ ਵੀ ਸਿੱਧੇ ਕਰ ਲਾਂਗੇ। ਤੁਹਾਡਾ ਪ੍ਰੈਸ ਦਾ ਆਇਆਂ ਦਾ ਧੰਨਵਾਦ।
ਕੀ ਲੱਗਦਾ ਕਿ ਆਪਣੇ ਹੱਕਾਂ ਤੇ ਡਾਕਾ ਮਾਰਿਆ ਜਾ ਰਿਹਾ, ਜਿਵੇਂ ਖਨੌਰੀ ਬਾਰਡਰ ਔਰ ਸ਼ੰਭੂ ਬਾਰਡਰ ਤੇ ਕਿਸਾਨ ਆਪਣੀ ਹੱਕ ਰੱਖਣ ਗੱਲ ਕਰਨ ਲਈ ਗਏ ਸੀ, ਪਰ ਉਹਨਾਂ ਨੂੰ ਜਿਸ ਤਰ੍ਹਾਂ ਉਹਨਾਂ ਨਾਲ ਵਰਤਾਅ ਕੀਤਾ?
ਦੇਖੋ, ਮੈਨੂੰ ਲੱਗਦਾ ਪਿਛਲੇ 75 ਸਾਲਾਂ ਦੇ ਇਤਿਹਾਸ ਦੇ ਵਿੱਚ ਕਦੀ ਵੀ ਕਿਸੇ ਸਰਕਾਰ ਨੇ ਹਥਿਆਰਬੰਦ ਕਿਉਂ ਨਹੀਂ ਸੀ ਘੋਲ ਚੱਲਦੇ। ਗੱਲ ਕਰਨ ਆਉਂਦੇ ਹੁੰਦੇ ਸੀ, ਗੱਲ ਕਰਨ ਤੋਂ ਬਾਅਦ ਰਸਤਾ ਦੇ ਕੇ ਉਹਨਾਂ ਨੂੰ ਪਹੁੰਚਾਇਆ ਜਾਂਦਾ ਸੀ ਵੀ ਤੁਹਾਡੇ ਨਾਲ ਗੱਲਬਾਤ, ਕੇਂਦਰ ਨਾਲ ਗੱਲਬਾਤ ਹੋ ਰਹੀ ਆ, ਗੱਲਬਾਤ ਵੀ ਆਪਣੇ ਥਾਂ ਤੁਰੀ ਜਾਂਦੀ, ਅਗਲੀ ਮੀਟਿੰਗ ਤੈਅ ਹੋ ਗਈ ਆ। ਪੰਜਾਬ ਦੇ ਮੰਤਰੀ ਮੀਟਿੰਗ 'ਚ ਬੈਠੇ ਝੂਠ ਬੋਲਦੇ ਵੀ ਤੁਹਾਡੇ ਨਾਲ ਰੌਲਾ ਕੋਈ ਨਹੀਂ। ਪ੍ਰੈਸ ਨੂੰ, ਚੀਮਾ ਜੀ ਨੂੰ ਪ੍ਰੈਸ ਸਵਾਲ ਕਰਦੀ ਆ ਵੀ ਜਿਹੜੇ ਤੁਸੀਂ ਬਾਰਡਰਾਂ ਤੇ ਫੋਰਸ ਲਾਈ ਆ, ਕੀ ਧਰਨਾ ਖੇਡਣ ਦਾ? ਨਾ ਨਾ, ਉਹ ਤੇ ਨਸ਼ਿਆਂ ਵਾਸਤੇ ਲਾਈ ਆ। ਤੋ ਇਹ ਝੂਠ ਬੋਲਣ ਵਾਲਿਆਂ ਤੇ ਕਿਵੇਂ ਇਤਬਾਰ ਕਰ ਲਈਏ ਵੀ ਕਿਵੇਂ ਹੋ ਜੂਗਾ?
ਤੁਸੀਂ ਜੇਲ੍ਹ 'ਚ ਰਹਿ ਗਏ ਜੇ, ਉਹਦੇ ਵਿੱਚ ਕੀ ਤੁਸੀਂ ਐਕਸਪੀਰੀਅੰਸ ਕੀ ਖੱਟਿਆ ਤੁਸੀਂ?
ਦੇਖੋ, ਜਿਹੜੇ ਕਹਿੰਦੇ ਯੁੱਧ ਨਸ਼ਿਆਂ ਵਿਰੁੱਧ ਆ, ਮੈਂ ਤਾਂ ਉਦੋਂ ਵੀ ਕਿਹਾ ਸੀ Bhagwant Mann ਜੀ ਪਹਿਲੋਂ ਚੱਲੀਏ ਪਟਿਆਲੇ, ਉੱਥੇ ਵੇਖੀਏ ਵੀ ਮੋਬਾਈਲ ਕਿੰਨੇ ਆ ਤੇ ਅੰਦਰ ਟੀਕੇ ਕਿੰਨੇ ਲੱਗਦੇ ਹੈਗੇ, ਫਿਰ ਬਾਹਰ ਗੱਲ ਕਰ ਲਾਂਗੇ। ਮੈਂ ਤਾਂ ਚਲੋ ਕੋਈ ਨਹੀਂ, ਇਹ ਸਾਨੂੰ ਗਲਤ ਕਹਿ ਸਕਦੇ, ਮੀਡੀਆ ਨੂੰ ਨਾਲ ਲੈਣ ਆ। ਈਟੀਓ ਸਾਹਿਬ ਆ ਜਾਣ, ਈਟੀਓ ਸਾਹਿਬ ਦਾ ਹਲਕਾ ਨਾ, ਇਹਨਾਂ ਦੇ ਪਿੰਡਾਂ ਚੱਲ ਜਾਣੇ, ਜਾ ਕੇ ਦੇਖ ਲੈਣੇ ਜੇ ਨਸ਼ਾ ਬੰਦ ਹੋਇਆ ਕੋਈ ਵੀ, ਜਾਂ ਸਾਡੇ ਧਾਰੀਵਾਲ ਸਾਹਿਬ ਮੰਤਰੀ ਉਹਨਾਂ ਦੇ ਹਲਕੇ ਚੱਲ ਜਾਣੇ। ਇਹ ਢੋਂਗ ਰਚਿਆ ਜਾ ਰਿਹਾ, ਕੋਈ ਗ੍ਰਾਮਾਂ ਵਾਲਿਆਂ ਨੂੰ ਫੜ ਕੇ ਨਸ਼ਾ ਬੰਦ ਥੋੜਾ ਹੁੰਦਾ। ਤੁਸੀਂ ਤਾਂ ਜਿਨ੍ਹਾਂ ਨੂੰ ਨਸ਼ਿਆਂ ਦੇ ਸੌਦਾਗਰ ਕਹਿੰਦੇ ਉਹਨਾਂ ਕੋਲ ਮਾਫੀਆਂ ਮੰਗ ਕੇ ਜਾਨ ਛਡਾਈ ਤੁਸੀਂ, ਹੁਣ ਉਹਨਾਂ ਦਾ ਨਾਂ ਤੱਕ ਨਹੀਂ ਜੇ ਲੈਂਦੇ। ਉਹ ਨਸ਼ਾ ਤਸਕਰ ਫੜੋ ਜਿਹੜੇ ਤੁਸੀਂ ਆਂਦੇ ਫੜਦੇ ਆ, ਆਮ ਗ੍ਰਾਮਾਂ ਵਾਲੇ ਪੀੜਤ ਮੁੰਡੇ ਫੜ ਕੇ ਕੋਈ ਵੀ ਨਸ਼ਾ ਬੰਦ ਨਹੀਂ ਹੋਣਾ ਹੈ।
ਇੱਕ ਵਾਰ ਫਿਰ ਟੋਲ ਪਲਾਜ਼ਾ ਦੇ ਰੇਟ ਵਧਾਏ ਗਏ ਨੇ ਔਰ ਜਿਹੜੀ ਆਮ ਜਨਤਾ ਦੇ।
1 ਅਪ੍ਰੈਲ ਤੋਂ ਸ਼ੁਰੂ ਹੋ ਰਿਹਾ।
ਹਾਂ ਦੇਖੋ, ਮੈਨੂੰ ਲੱਗਦਾ ਰਾਹਤ ਦਿੱਤੀ ਹੈ ਨਾ Bhagwant Mann ਨੇ, ਕਹਿੰਦਾ ਵੀ ਰਾਹਤ ਮਿਲ ਗਈ। ਤੋ ਇਹ ਕਾਰਪੋਰੇਟ ਨੂੰ ਰਜਾਉਣ ਵਾਸਤੇ ਜਿਹੜਾ ਫਿਰ ਜਿਹੜੇ ਲੋਕਾਂ ਦੇ ਉੱਤੇ ਬੋਝ ਪਾਇਆ ਗਿਆ, ਆਪਾਂ ਇਹਦਾ ਵਿਰੋਧ ਕਰਦੇ ਹਾਂ। ਅਸੀਂ ਕਹਿੰਦੇ ਟੋਲ ਪਲਾਜ਼ੇ ਹੋਣੇ ਨਹੀਂ ਚਾਹੀਦੇ। ਪਹਿਲਾਂ ਅਸੀਂ ਗੱਡੀ ਦਾ ਟੈਕਸ ਦਿੱਤਾ, ਫਿਰ ਰੋਡ ਟੈਕਸ ਦਿੱਤਾ, ਹੁਣ ਤਿੰਨ ਤਿੰਨ ਟੈਕਸ, ਸਾਨੂੰ ਇਹ ਜਜੀਆ ਨਹੀਂ ਲੱਗਣਾ ਚਾਹੀਦਾ ਆਜ਼ਾਦ ਭਾਰਤ ਦੇ ਵਿੱਚ, ਅਸੀਂ ਸਮਝਦੇ ਹਾਂ।